ਬਾਈ ਅਪ੍ਰੈਲ ਨੂੰ ਜਿਹੜੀ ਪਹਿਲਗਾਮ ਦੀ ਮੰਦਭਾਗੀ ਘਟਨਾ ਵਾਪਰੀ ਹੈ, ਇਦੋਂ ਮਾੜਾ ਕੁਝ ਨਹੀਂ ਹੋ ਸਕਦਾ। ਅਠਾਈ ਬੇਕਸੂਰ ਲੋਕਾਂ ਦੀ ਜਿਹੜੀ ਜਾਨ ਚਲੀ ਗਈ, ਜਿਹੜੀ ਆਪਣੇ ਪਰਿਵਾਰ ਦੇ ਨਾਲ ਉੱਥੇ ਘੁੰਮਣ ਫਿਰਨ ਵਾਸਤੇ ਗਏ ਸੀ, ਕੁਝ ਦਿਨ ਜਿਹੜੇ ਬਤੀਤ ਕਰਨ ਗਏ ਸੀ ਟੈਨਸ਼ਨ ਫ੍ਰੀ ਹੋ ਕੇ, ਪਰ ਉੱਥੇ ਜਾ ਕੇ ਉਹਨਾਂ ਦੀ ਸਿਰਫ ਟੈਨਸ਼ਨ ਹੋਰ ਪਰਿਵਾਰ ਦੀ ਵਧੀ, ਉਹਨਾਂ ਦੀ ਜਾਨ ਚਲੀ ਗਈ। ਤੇ ਜੋ ਕੁਝ ਆਤੰਕਵਾਦੀ ਚਾਹੁੰਦੇ ਸੀ, ਇਨਸਾਨੀਅਤ ਖਤਮ ਕਰਨਾ ਚਾਹੁੰਦੇ ਸੀ, ਪਰ ਉਹ ਉੱਥੋਂ ਉਹ ਜਿਹੜੇ ਲੋਕ ਸੀ, ਹਾਲਾਂਕਿ ਅਠਾਈ ਲੋਕਾਂ ਦੀ ਉਹਨਾਂ ਨੇ ਜਾਨ ਲਈ, ਪਰ ਉਹ ਹਾਰ ਗਏ ਤੇ ਇਨਸਾਨੀਅਤ ਜਿੱਤ ਗਈ। ਕਈ ਐਸੀਆਂ ਜਿਹੜੀਆਂ ਕਹਾਣੀਆਂ ਨਿਕਲ ਕੇ ਬਾਹਰ ਆਈਆਂ ਨੇ, ਉਹਨਾਂ ਦੇ ਵਿੱਚੋਂ ਹੀ ਇੱਕ ਜਿਹੜੀ ਘਟਨਾ, ਪਹਿਲਗਾਮ ਦਾ ਰਹਿਣ ਵਾਲਾ ਨਜਾਕਤ, ਜਿਹੜਾ ਕਿ ਅਕਸਰ ਸਰਦੀਆਂ ਦੇ ਵਿੱਚ ਸਰਦੀਆਂ ਦੇ ਜਿਹੜੇ ਕੱਪੜੇ ਵੇਚਣ ਵਾਸਤੇ, ਸ਼ਾਲ ਵਗੈਰਾ ਤੇ ਹੋਰ ਕੱਪੜੇ ਵੇਚਣ ਵਾਸਤੇ ਛੱਤੀਸਗੜ੍ਹ ਦੇ ਚਿਰਮਿਰੀ ਦੇ ਵਿੱਚ ਜਾ ਕੇ ਉੱਥੇ ਸਰਦੀਆਂ ਉੱਥੇ ਰਹਿੰਦਾ, ਕਿਰਾਏ ਤੇ ਕਮਰਾ ਲੈਂਦਾ, ਉੱਥੇ ਆਪਣੇ ਕੱਪੜੇ ਵੇਚਦਾ। ਤਿੰਨ ਚਾਰ ਮਹੀਨੇ ਜਿਹੜਾ ਉਹਦਾ ਬਿਜ਼ਨਸ ਸੀ, ਉਸ ਤੋਂ ਬਾਅਦ ਉਹ ਆਪਣੇ ਵਾਪਸ ਦੇਸ਼ ਜਿਹੜਾ ਪਹਿਲਗਾਮ ਆਪਣੇ ਘਰ ਆ ਜਾਂਦਾ। ਪਰ ਉਹ ਤਿੰਨ ਚਾਰ ਮਹੀਨਿਆਂ ਦੇ ਵਿੱਚ ਜਿੱਥੇ ਜਿੱਥੇ ਉਹ ਕੱਪੜਾ ਵੇਚਦਾ ਤੇ ਜਿੱਥੇ ਕਿਰਾਏ ਦੇ ਘਰ ਤੇ ਰਹਿੰਦਾ, ਉਹਨਾਂ ਦੇ ਨਾਲ ਉਹਦੇ ਬਹੁਤ ਵਧੀਆ ਸੰਬੰਧ ਬਣ ਜਾਂਦੇ ਨੇ। ਹੁਣ ਇੱਕ ਪਰਿਵਾਰ ਵਾਂਗੂ ਜਦੋਂ ਆਪਣੇ ਕਿਸੇ ਨਾਲ ਦੋਸਤੀ ਹੋ ਜਾਏ ਜਾਂ ਬਹੁਤ ਜ਼ਿਆਦਾ ਪਿਆਰ ਪੈ ਜਾਏ ਤਾਂ ਇੱਕ ਪਰਿਵਾਰ ਵਾਲਾ ਮਾਹੌਲ ਬਣ ਜਾਂਦਾ। ਬੰਦਾ ਭੁੱਲ ਜਾਂਦਾ ਵੀ ਇਹਦਾ ਧਰਮ ਕੀ ਹੈ ਤੇ ਹੈ ਕਿੱਥੋਂ ਦਾ, ਇਹ ਮਾਇਨੇ ਨਹੀਂ ਰੱਖਦਾ। ਸਿਰਫ ਬੰਦੇ ਦੀ ਜਿਹੜੀ ਹੈ ਅੰਦਰੋਂ ਦਿਲ ਹੁੰਦਾ, ਉਹ ਮਾਇਨੇ ਰੱਖਦਾ। ਤੇ ਇਹ ਹੁਣ ਜਾਂਦਾ ਵਾਰ-ਵਾਰ ਉੱਥੇ, ਉੱਥੇ ਕੱਪੜਾ ਵੇਚਦਾ, ਕੱਪੜਾ ਵੇਚ ਕੇ ਵਾਪਸ ਆ ਜਾਂਦਾ। ਉਹ ਲੋਕਾਂ ਦੇ ਨਾਲ ਸਿਰਫ ਇਹਦੀ ਇੰਨਾ ਹੀ ਮੁਲਾਕਾਤ ਕਹਿ ਲਈਏ ਜਾਂ ਇੰਨਾ ਹੀ ਤਾਲੁਕਾਤ ਸੀ ਵੀ ਕੱਪੜਾ ਵੇਚਣਾ ਤੇ ਆਪਣੇ ਪੈਸੇ ਕਮਾਣੇ ਤੇ ਵਾਪਸ ਆਉਣਾ। ਹੁਣ ਉੱਥੇ ਜਿਹੜੇ ਲੋਕਾਂ ਨਾਲ ਸੰਬੰਧ ਬਣਦੇ ਨੇ ਤੇ ਉਹਨਾਂ ਦਾ ਕਹਿਣਾ ਹੁੰਦਾ, ਕਿਉਂਕਿ ਆਪਣੇ ਕਈ ਵਾਰ ਆਪਾਂ ਵਿਚਾਰ ਬਣਾਉਂਦੇ ਆ ਘੁੰਮਣ ਫਿਰਨ ਦਾ, ਤਾਂ ਉੱਥੋਂ ਵੀ ਜਿਹੜੇ ਕੁਝ ਪਰਿਵਾਰ ਹੁੰਦੇ ਨੇ ਜਿਹੜੇ ਇਹਨੂੰ ਜਾਣ ਪਛਾਣ ਦੇ ਹੁੰਦੇ ਨੇ, ਉਹਨਾਂ ਦਾ ਕਹਿਣਾ ਹੁੰਦਾ ਵੀ ਅਸੀਂ ਉੱਥੇ ਘੁੰਮਣ ਆਉਣਾ ਹੈ। ਤਾਂ ਨਜਾਕਤ ਦਾ ਕਹਿਣਾ ਹੁੰਦਾ ਵੀ ਤੁਸੀਂ ਆ ਕੇ ਮੈਨੂੰ ਫੋਨ ਕਰ ਲਿਓ, ਮੈਂ ਤੁਹਾਨੂੰ ਆਪਣਾ ਜਿਹੜਾ ਇਲਾਕਾ ਪੂਰਾ ਜਿਹੜਾ ਉੱਥੇ ਜੋ ਵੀ ਜਿੱਥੇ ਵੀ ਤੁਸੀਂ ਜਾਣਾ ਹੈ ਪੂਰਾ ਘੁਮਾਵਾਂਗਾ, ਟੈਨਸ਼ਨ ਲੈਣ ਵਾਲੀ ਕੋਈ ਗੱਲ ਨਹੀਂ। ਤੇ ਉਹ ਵੀ ਪਰਿਵਾਰ ਫਿਰ ਤਿਆਰੀ ਕਰਦਾ, ਤਿਆਰੀ ਕਰਦਾ ਤਾਂ ਉੱਥੇ ਪਹੁੰਚਦੇ ਨੇ ਇੱਕੀ ਅਪ੍ਰੈਲ ਨੂੰ। ਉੱਥੇ ਜਾ ਕੇ ਉਹ ਨਜਾਕਤ ਨੂੰ ਫੋਨ ਕਰਦੇ ਨੇ। ਹੁਣ ਨਜਾਕਤ ਇੰਨੇ ਸਾਲਾਂ ਦਾ ਉਹਨਾਂ ਕੋਲ ਜਾਂਦਾ ਸੀ, ਤਾਂ ਨਜਾਕਤ ਵੀ ਉੱਥੇ ਪਹੁੰਚਦਾ, ਉਹਨਾਂ ਨੂੰ ਘੁਮਾਉਣ ਵਾਸਤੇ ਲੈ ਕੇ ਜਾਂਦਾ। ਹੁਣ ਜਦੋਂ ਘੁਮਾਉਣ ਵਾਸਤੇ ਲੈ ਕੇ ਜਾਂਦਾ ਤਾਂ ਉੱਥੇ ਗਾਰਡਨ ਦੇ ਵਿੱਚ ਉਹ ਘੁੰਮਦੇ ਹੁੰਦੇ ਨੇ। ਇੱਕ ਬੱਚੇ ਦੀ ਛੋਟੀ ਜਿਹੀ ਵੀਡੀਓ ਵੀ ਆਈ ਹੈ, ਤਾਂ ਬੱਚਾ ਵੀਡੀਓ ਦੇ ਵਿੱਚ ਕਹਿੰਦਾ, ਛੋਟਾ ਜਿਹਾ ਬਿਲਕੁਲ ਬੱਚਾ ਨਜਾਕਤ, ਤਾਂ ਪਿੱਛੋਂ ਆਵਾਜ਼ ਆਉਂਦੀ ਹੈ ਉਹਦੇ ਪਾਪਾ ਦੀ ਵੀ ਨਜਾਕਤ ਨਹੀਂ, ਨਜਾਕਤ ਚਾਚਾ ਉਹਦੇ ਨਾਲ ਖੇਡਦਾ ਹੁੰਦਾ। ਬੜੀ ਪਿਆਰੀ ਵੀਡੀਓ ਹੈ। ਤੇ ਉਸ ਤੋਂ ਬਾਅਦ ਸਿਰਫ ਪੰਜ ਮਿੰਟ ਬਾਅਦ ਕੋਈ ਆਵਾਜ਼ ਆਉਂਦੀ ਹੈ, ਗੋਲੀਆਂ ਦੀ ਆਵਾਜ਼ ਹੁੰਦੀ ਹੈ, ਪਰ ਉੱਥੇ ਲੋਕ ਸਮਝ ਨਹੀਂ ਸਕਦੇ। ਉਹ ਤੋਂ ਪੁੱਛਿਆ ਜਾਂਦਾ ਨਜਾਕਤ ਤੋਂ ਉਹ ਫੈਮਲੀਆਂ ਵੱਲੋਂ ਵੀ ਇਹ ਕਾਹਦੀ ਆਵਾਜ਼ ਹੈ। ਹੁਣ ਨਜਾਕਤ ਨੂੰ ਵੀ ਪਤਾ ਨਹੀਂ ਹੁੰਦਾ। ਨਜਾਕਤ ਕਹਿੰਦਾ ਵੀ ਸ਼ਾਇਦ ਬੱਚੇ ਪਟਾਕੇ ਵਗੈਰਾ ਚਲਾਉਂਦੇ ਹੋਣਗੇ। ਇਹ ਗੱਲ ਚਲੋ ਉਹ ਅਣਗੌਲਿਆਂ ਕਰਦੇ ਨੇ, ਪਰ ਜਦੋਂ ਗੋਲੀਆਂ ਦੀ ਆਵਾਜ਼ ਵੱਧਦੀ ਹੈ ਤੇ ਉੱਥੇ ਚੀਖ ਪੁਕਾਰ ਮੱਚਦੀ ਹੈ, ਲੋਕਾਂ ਦਾ ਭੱਜਣਾ ਦੌੜਨਾ ਸ਼ੁਰੂ ਹੁੰਦਾ, ਲੋਕ ਧਰਤੀ ਤੇ ਲੇਟ ਜਾਂਦੇ ਨੇ। ਹੁਣ ਇਹ ਸਮਝ ਜਾਂਦੇ ਨੇ ਵੀ ਕੋਈ ਜ਼ਰੂਰ ਗੜਬੜ ਹੈ।
ਤੇ ਜਿਹੜਾ ਨਜ਼ਾਕਤ ਹੁੰਦਾ, ਉਸ ਬੱਚੇ ਨੂੰ, ਇੱਕ ਬੇਟੀ ਨੂੰ, ਉਹ ਜਿਹੜੇ ਪਰਿਵਾਰ ਹੁੰਦੇ ਉਹਨਾਂ ਦਾ ਇੱਕ ਬੇਟਾ ਹੁੰਦਾ ਛੋਟਾ ਤੇ ਇੱਕ ਬੇਟੀ ਹੁੰਦੀ ਹੈ, ਉਹਨਾਂ ਨੂੰ ਆਪਣੀ ਬੁੱਕਲ ਦੇ ਵਿੱਚ ਲੈ ਕੇ ਜ਼ਮੀਨ ਤੇ ਲੇਟ ਜਾਂਦਾ। ਹੁਣ ਹਮੇਸ਼ਾ ਮਾਂ-ਬਾਪ ਨੂੰ ਹੁੰਦਾ ਜੇ ਕਿਸੇ ਅਸੀਂ ਮੁਸੀਬਤ ਦੇ ਵਿੱਚ ਫਸਦੇ ਨੇ ਵੀ ਸਾਨੂੰ ਚਾਹੇ ਕੁਝ ਹੋ ਜੇ, ਸਾਡੇ ਬੱਚੇ ਜਿਹੜੇ ਨੇ ਉਹ ਬਚ ਜਾਣ। ਹੁਣ ਉਹਨਾਂ ਚੋਂ ਲੱਕੀ ਨਾਮ ਦਾ ਸ਼ਖਸ ਜਿਹੜਾ ਹੁੰਦਾ, ਉਹ ਨਜ਼ਾਕਤ ਨੂੰ ਆਵਾਜ਼ ਮਾਰਦਾ ਵੀ ਨਜ਼ਾਕਤ ਭਾਈ, ਮੇਰੇ ਬੱਚਿਆਂ ਨੂੰ ਕੁਝ ਨਾ ਹੋਵੇ, ਮੇਰੇ ਬੱਚਿਆਂ ਨੂੰ ਬਚਾ ਲਈ। ਤੇ ਨਜ਼ਾਕਤ ਦਾ ਕਹਿਣਾ ਹੁੰਦਾ ਵੀ ਇਹਨਾਂ ਤੋਂ ਪਹਿਲਾਂ ਜਿਹੜੀ ਗੋਲੀ ਹੈ ਉਹ ਮੈਨੂੰ ਲੱਗੇਗੀ। ਉਹ ਜ਼ਮੀਨ ਤੇ ਲੇਟਦਾ ਤੇ ਉਸ ਨੂੰ ਨਜ਼ਾਕਤ ਸਮਝ ਚੁੱਕਿਆ ਸੀ ਵੀ ਜਿਹੜੀ ਮੁਸੀਬਤ ਹੈ ਹੁਣ ਉਹਨਾਂ ਦੇ ਸਿਰ ਤੇ ਆ ਚੁੱਕੀ ਹੈ ਤੇ ਇੱਥੋਂ ਹੋ ਸਕਦਾ ਇਹਨਾਂ ਦਾ ਬਚਣਾ ਵੀ ਮੁਸ਼ਕਲ। ਪਰ ਜਿਹੜੀ ਨਜ਼ਾਕਤ ਦੇ ਅੰਦਰ ਇਨਸਾਨੀਅਤ ਸੀ ਉਹ ਇੰਨੀ ਹੁਣ ਜ਼ਿਆਦਾ ਦ੍ਰਿੜ ਹੋ ਚੁੱਕੀ ਸੀ, ਉਹਨੂੰ ਇਹ ਸੀ ਵੀ ਇਹਨਾਂ ਤੋਂ ਪਹਿਲਾਂ ਜਿਹੜੀ ਗੋਲੀ ਹੈ ਉਹ ਮੈਨੂੰ ਲੱਗੇਗੀ। ਤੇ ਨਜ਼ਾਕਤ ਇਹ ਵੀ ਸਮਝ ਚੁੱਕਿਆ ਸੀ ਵੀ ਹੁਣ ਬਚਣਾ ਇੱਥੋਂ ਮੁਸ਼ਕਲ ਹੈ। ਤੇ ਨਜ਼ਾਕਤ ਦਾ ਹੁੰਦਾ ਵੀ ਇਹਦੀਆਂ ਦੋ ਬੇਟੀਆਂ ਸੀ, ਇਹ ਆਪਣਾ ਫੋਨ ਕੱਢਦਾ ਵੀ ਹੋ ਸਕਦਾ ਮੈਂ ਬਚਾਂ ਕਿ ਨਾ ਬਚਾਂ, ਉਸ ਤੋਂ ਪਹਿਲਾਂ ਮੈਂ ਆਪਣੀਆਂ ਬੇਟੀਆਂ ਨਾਲ ਗੱਲ ਕਰ ਲਾਂ, ਆਖਰੀ ਵਾਰ ਬੰਦੇ ਨੂੰ ਹੁੰਦਾ ਹੀ ਹੈ। ਪਰ ਇਹਦੀ ਮਾੜੀ ਕਿਸਮਤ, ਜਦੋਂ ਇਹ ਫੋਨ ਕੱਢਦਾ ਤਾਂ ਉਹਦਾ ਨੈਟਵਰਕ ਹੀ ਨਹੀਂ ਹੁੰਦਾ। ਇਹ ਫਿਰ ਫੋਨ ਆਪਣਾ ਜੇਬ ਦੇ ਵਿੱਚ ਰੱਖਦਾ ਤੇ ਉਸ ਤੋਂ ਬਾਅਦ ਨਜ਼ਾਕਤ ਕੀ ਕਰਦਾ, ਉਹਨਾਂ ਬੱਚਿਆਂ ਨੂੰ ਲੈ ਕੇ ਜਿਹੜੀ ਇੱਕ ਲੋਹੇ ਦੀ ਤਾਰ ਲੱਗੀ ਹੁੰਦੀ ਹੈ, ਪੂਰੀ ਵਾੜ ਲੱਗੀ ਹੁੰਦੀ ਹੈ, ਉੱਥੋਂ ਥੋੜਾ ਜਿਹਾ ਜਿਹੜਾ ਜਗ੍ਹਾ ਉਹ ਕੱਟੀ ਹੁੰਦੀ ਹੈ, ਤੇ ਨਜ਼ਾਕਤ ਉਹਨਾਂ ਬੱਚਿਆਂ ਨੂੰ ਲੈ ਕੇ ਉਹ ਤਾਰ ਵੱਲ ਵੱਧਦਾ ਹੌਲੀ ਹੌਲੀ ਤੇ ਉਹਨਾਂ ਨੂੰ ਉੱਥੋਂ ਕੱਢਿਆ ਜਾਂਦਾ। ਫਿਰ ਸਾਰਿਆਂ ਜਣਿਆਂ ਨੂੰ, ਉਹ ਫੈਮਲੀਆਂ ਨੂੰ ਉੱਥੋਂ ਕੱਢਿਆ ਜਾਂਦਾ। ਗਿਆਰਾਂ ਮੈਂਬਰ ਹੁੰਦੇ ਨੇ, ਗਿਆਰਾਂ ਨੂੰ ਜਿਹੜਾ ਨਜ਼ਾਕਤ ਹੈ ਆਪਣੀ ਜਾਨ ਤਲੀ ਤੇ ਧਰ ਕੇ ਉਹ ਤਾਰ ਦੇ ਵਿੱਚੋਂ ਕੱਢਦਾ। ਹੁਣ ਨਜ਼ਾਕਤ ਉੱਥੋਂ ਦਾ ਰਹਿਣ ਵਾਲਾ ਸੀ, ਉਹਨੂੰ ਪਤਾ ਸੀ ਰਸਤੇ ਜਿਹੜੇ ਉਲਟੇ ਸਿੱਧੇ ਰਸਤੇ ਸੀ, ਸ਼ਾਰਟਕਟ ਮੰਨ ਲਈਏ, ਪਗਡੰਡੀਆਂ ਸਾਰੀਆਂ ਦਾ ਪਤਾ ਸੀ। ਨਜ਼ਾਕਤ ਬੱਚਿਆਂ ਨੂੰ ਚੱਕ ਕੇ ਤੇ ਨਾਲ ਸਾਰੇ ਪਰਿਵਾਰ ਨੂੰ, ਲੇਡੀਜ਼ ਨੂੰ ਤੇ ਬੰਦਿਆਂ ਨੂੰ ਲੈ ਕੇ ਉੱਥੋਂ ਫਿਰ ਭੱਜਦਾ। ਉਹਨਾਂ ਨੂੰ ਬਚਾਉਂਦਾ ਹੋਇਆ ਕਰੀਬ ਸੱਤ ਅੱਠ ਕਿਲੋਮੀਟਰ ਭੱਜਦਾ। ਇੱਕ ਗੈਰ ਮਜ਼ਹਬ ਦਾ ਬੰਦਾ ਆਪਣੀ ਜਾਨ ਤਲੀ ਤੇ ਧਰ ਕੇ ਇੱਕ ਬੱਚਿਆਂ ਨੂੰ ਵੀ ਚੱਕਣਾ ਹੈ, ਉੱਤੋਂ ਭੱਜ ਵੀ ਰਿਹਾ ਤੇ ਭੱਜਣਾ ਵੀ ਕਰੀਬ ਸੱਤ ਅੱਠ ਕਿਲੋਮੀਟਰ ਹੈ ਤੇ ਜਾਨ ਦਾ ਵੀ ਖਤਰਾ ਹੈ ਵੀ ਕੋਈ ਪਤਾ ਨਹੀਂ ਗੋਲੀ ਕਦੋਂ ਆ ਜੇ। ਸੱਤ ਅੱਠ ਕਿਲੋਮੀਟਰ ਉਹਨਾਂ ਨੂੰ ਉਹਨਾਂ ਦੇ ਹੋਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜੀਆਂ ਲੇਡੀਜ਼ ਪਿੱਛੇ ਰਹਿ ਜਾਂਦੀਆਂ ਨੇ ਉਹਨਾਂ ਨੂੰ ਵੀ ਲੈ ਕੇ ਹੋਟਲ ਦੇ ਵਿੱਚ ਪਹੁੰਚਦਾ। ਇਹ ਪਰਿਵਾਰ ਜਦੋਂ ਸੇਫ ਉਹ ਹੋਟਲ ਦੇ ਵਿੱਚ ਪਹੁੰਚ ਜਾਂਦਾ ਤਾਂ ਇਹਨੂੰ ਹੁੰਦਾ ਵੀ ਹਾਂ, ਜਿਹੜੀ ਮੈਂ ਆਪਣੀ ਹੈ ਡਿਊਟੀ ਉਹ ਪੂਰੀ ਕੀਤੀ, ਤੇ ਵਾਕਈ ਇਹਨੇ ਜਿਹੜੀ ਡਿਊਟੀ ਸੀ ਉਹ ਪੂਰੀ ਕੀਤੀ। ਜਿਹੜਾ ਆਤੰਕਵਾਦੀਆਂ ਦਾ ਮਕਸਦ ਸੀ ਇਨਸਾਨੀਅਤ ਨੂੰ ਖਤਮ ਕਰਨਾ, ਉਹਨਾਂ ਨੂੰ ਇਹ ਸੀ ਵੀ ਇਹ ਆਪਸ ਦੇ ਵਿੱਚ ਕਦੇ ਵੀ ਕੋਈ ਵੀ ਇਨਸਾਨ ਸ਼ਾਂਤੀ ਨਾਲ ਨਾ ਰਹਿ ਸਕੇ, ਸਿਰਫ ਇਹਨਾਂ ਨੇ ਸ਼ਾਂਤੀ ਹੀ ਭੰਗ ਕਰਨੀ ਸੀ। ਇਹਨਾਂ ਨੂੰ ਪਤਾ ਨਹੀਂ ਕੀ ਸਿਖਾਇਆ ਜਾਂਦਾ ਵੀ ਕਿਸੇ ਨੂੰ ਮਾਰਨ ਨਾਲ ਇਹਨਾਂ ਨੂੰ ਜੰਨਤ ਮਿਲੇਗੀ ਜਾਂ ਕੀ ਹੈ। ਜੰਨਤ ਇਸੇ ਜ਼ਿੰਦਗੀ ਇੱਥੇ ਹੀ ਹੈ। ਅੱਜ ਜਿਹੜਾ ਨਜ਼ਾਕਤ ਹੈ ਪੂਰੀ ਇੰਡੀਆ, ਪੂਰੀ ਦੁਨੀਆ ਦੇ ਵਿੱਚ ਉਹ ਹੀਰੋ ਬਣਿਆ ਹੋਇਆ। ਕਹਿਣ ਨੂੰ ਉਹ ਵੀ ਮੁਸਲਮਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ ਤੇ ਨਜ਼ਾਕਤ ਵੀ ਮੁਸਲਮਾਨ ਸੀ, ਪਰ ਇਹ ਸੱਚਾ ਮੁਸਲਮਾਨ ਸੀ। ਇਹਨੇ ਗਿਆਰਾਂ ਜ਼ਿੰਦਗੀਆਂ ਬਚਾਈਆਂ ਆਪਣੀ ਜਾਨ ਤਲੀ ਤੇ ਰੱਖ ਕੇ, ਤੇ ਉਹਨਾਂ ਦਾ ਜਿਹੜਾ ਮਕਸਦ ਸੀ ਇਨਸਾਨੀਅਤ ਨੂੰ ਖਤਮ ਕਰਨਾ, ਇੱਕ ਵਾਰੀ ਉਹ ਫਿਰ ਹਾਰ ਗਏ ਤੇ ਇਨਸਾਨੀਅਤ ਜਿੱਤ ਗਈ। ਅੱਜ ਨਜ਼ਾਕਤ ਕਰਕੇ ਉਹ ਗਿਆਰਾਂ ਮੈਂਬਰ ਜਿਹੜੇ ਨੇ ਉਹ ਸਹੀ ਸਲਾਮਤ ਨੇ।
ਉਹ ਜਿਹੜੇ ਮੈਂਬਰ ਸੀ, ਉਹ ਭਾਜਪਾ ਦੇ ਲੀਡਰ ਵੀ ਸੀ। ਜਿਹੜੀ ਉਹਨਾਂ ਦੇ ਵਿੱਚ ਲੇਡੀ ਸੀ ਪੁਰਵਾ ਸਥਾਪਕ, ਉਹ ਐਮਸੀ ਹੁੰਦੀ ਹੈ ਮੌਜੂਦਾ, ਤੇ ਸਵਾਂਸੀ ਜੈਨ ਹੁੰਦਾ ਜਿਹੜਾ ਸਾਬਕਾ ਐਮਸੀ ਹੁੰਦਾ। ਇੱਕ ਉਹਨਾਂ ਦੇ ਵਿੱਚ ਹੋਰ ਜਿਹੜਾ ਹੈ ਯੁਵਾ ਨੇਤਾ ਹੁੰਦਾ। ਇਹ ਸਾਰੇ ਕਿਤੇ ਨਾ ਕਿਤੇ ਪੋਲਿਟਿਕਸ ਦੇ ਵਿੱਚ ਇਨਵੋਲਵ ਵੀ ਹੁੰਦੇ ਨੇ, ਤੇ ਪਰ ਇਹਨਾਂ ਦਾ ਜਿਹੜਾ ਨਜ਼ਾਕਤ ਦੇ ਨਾਲ ਪਿਆਰ ਸੀ, ਉਹ ਨਜ਼ਾਕਤ ਨੇ ਆਪਣੀ ਜਾਨ ਤਲੀ ਤੇ ਧਰ ਕੇ ਇਹਨਾਂ ਨੂੰ ਬਚਾਇਆ। ਉਦੋਂ ਬਾਅਦ ਜਿਹੜੀ ਪੁਰਵਾ ਸਥਾਪਕ ਹੁੰਦੀ ਹੈ, ਉਹ ਫੇਸਬੁੱਕ ਤੇ ਇੱਕ ਪੋਸਟ ਪਾਉਂਦੀ ਹੈ, ਬਹੁਤ ਸੋਹਣੀ ਪੋਸਟ ਪਾਉਂਦੀ ਹੈ। ਉਹਦਾ ਕਹਿਣਾ ਹੁੰਦਾ ਹੈ ਵੀ ਜਿਹੜੇ ਲਾਸਟ ਦੇ ਪੰਜ ਮਿੰਟ ਦਾ ਵੀਡੀਓ ਹੈ, ਲਾਸਟ ਦੇ ਪੰਜ ਮਿੰਟ ਉਹ ਵੀਡੀਓ ਤੋਂ ਬਾਅਦ ਜੋ ਕੁਝ ਉੱਥੇ ਵਾਪਰਦਾ, ਤੇ ਮੈਨੂੰ ਉਹ ਪੰਜ ਮਿੰਟ ਨਹੀਂ ਭੁੱਲਦੇ ਜਦੋਂ ਨਜ਼ਾਕਤ ਬੱਚਿਆਂ ਨੂੰ ਆਪਣੀ ਬੁੱਕਲ ਦੇ ਵਿੱਚ ਲੈ ਕੇ ਜ਼ਮੀਨ ਤੇ ਲੇਟਿਆ ਹੁੰਦਾ ਤੇ ਸਾਨੂੰ ਸਾਰਿਆਂ ਨੂੰ ਉੱਥੋਂ ਬਚਾ ਕੇ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਸਾਨੂੰ ਹੋਟਲ ਤੱਕ ਪਹੁੰਚਾਉਂਦਾ। ਉਹ ਇੱਕ ਫਰਿਸ਼ਤਾ ਬਣ ਕੇ ਸਾਡੇ ਵਾਸਤੇ ਆਇਆ, ਸਾਡੇ ਵਾਸਤੇ ਰੱਬ ਦਾ ਰੂਪ ਬਣ ਕੇ ਆਇਆ ਤੇ ਸਾਨੂੰ ਸਾਰਿਆਂ ਨੂੰ ਸਹੀ ਸਲਾਮਤ ਹੋਟਲ ਤੱਕ ਪਹੁੰਚਾਇਆ। ਤੇ ਅੱਜ ਉਹ ਜਿਹੜੀ ਫੈਮਿਲੀ ਹੈ, ਉਹ ਬਿਲਕੁਲ ਸਹੀ ਸਲਾਮਤ ਹੈ। ਤੇ ਉਹਦਾ ਕਹਿਣਾ ਹੁੰਦਾ ਵੀ ਹੋ ਸਕਦਾ ਮੇਰੇ ਦਿਮਾਗ 'ਚੋਂ ਸਾਰਾ ਕੁਝ ਨਿਕਲ ਜੇ, ਪਰ ਤੁਸੀਂ ਸਾਡੇ ਦਿਲ ਦੇ ਵਿੱਚ ਨਜ਼ਾਕਤ ਭਾਈ ਹਮੇਸ਼ਾ ਜਿਉਂਦੇ ਰਹੋਗੇ, ਹਮੇਸ਼ਾ ਅਮਰ ਰਹੋਗੇ। ਤੇ ਥੱਲੇ ਲਿਖਦੀ ਹੈ ਵੀ ਇੱਕ ਭੈਣ, ਇੱਕ ਬੇਟੀ ਤੇ ਇੱਕ ਪਤਨੀ, ਜਿਨ੍ਹਾਂ ਦੇ ਸਾਰੇ ਰਿਸ਼ਤੇ ਉਹਨਾਂ ਨੇ ਬਚਾਏ। ਧਰਮ ਕੋਈ ਵੀ ਗਲਤ ਨਹੀਂ ਹੁੰਦਾ। ਕੁਝ ਲੋਕ ਜਿਹੜੇ ਹੁੰਦੇ ਨੇ, ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੁੰਦਾ ਮੇਲ ਮਿਲਾਪ, ਪਰ ਕੁਝ ਨਜ਼ਾਕਤ ਵਰਗੇ ਜਿਹੜੇ ਲੋਕ ਹੁੰਦੇ ਨੇ, ਉਹ ਇਹਨਾਂ ਦੇ ਮਨਸੂਬਿਆਂ ਤੇ ਹਮੇਸ਼ਾ ਪਾਣੀ ਫੇਰਦੇ ਰਹਿੰਦੇ ਨੇ ਤੇ ਇਨਸਾਨੀਅਤ ਜਿਉਂਦੀ ਰਹਿੰਦੀ ਹੈ। ਸਲਾਮ ਹੈ ਨਜ਼ਾਕਤ ਨੂੰ। ਹੋ ਸਕਦਾ ਕਦੇ ਵੀਡੀਓ ਦੇ ਤੱਕ ਪਹੁੰਚੇ ਤਾਂ ਬਹੁਤ ਖੁਸ਼ੀ ਦੀ ਗੱਲ ਹੋਏਗੀ। ਹਮੇਸ਼ਾ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।